ਮਾਰਦੇ ਕਸੂਤੇ ਕੌੜੇ ਐਬ ਜੱਟ ਨੂੰ, ਅੜੀਆਂ ਕਰਾਰੀਆਂ ਦੇ ਡੰਕੇ ਬੋਲਦਾ। ਟਾਈਮ ਹੈ ਗੱਡੀ ਦਾ 40 ਸਮਾਂ 6, 46.09 ਪੁਆਇੰਟ ਦਾ ਸਮਾਂ ਕਰ ਗਿਆ ਜੀ, 46 0 ਦਾ। ਲਾਲਾ ਬਰਿਆਲੀ ਵਾਲਾ, ਉਸ ਵੀਰ ਦਾ ਵੀ ਧੰਨਵਾਦ। ਚੱਲ ਭਾਈ, ਇਹ ਅੰਦਰਲਾ ਬਲਦ, ਇਹ ਸਰਦਾਰ ਦਿਲਾਵਰ ਸਿੰਘ ਜੀ ਦਿੱਲੀ ਰਾਣੇਵਾਲ ਟੱਪਰੀਆਂ ਦਾ, ਤਰਸੇਮ ਸਿੰਮੇ ਹਿਆਲੇ ਦਾ, ਤੇ ਪਰਲਾ ਜਿਹੜਾ ਉੱਪਰਲੇ ਪਾਸੇ ਆ ਪਿਸਟਲ ਗਰੁੱਪ ਦਾ, ਪੰਡਤ ਜਸਵੰਤ ਕਾਲੀਆਂ ਦਾ, ਗਗਨ ਜਗਤਪੁਰ ਦਾ, ਤੇ ਪਰਲਾ ਸਤਨਾਮ ਸਿੰਘ ਜੀ ਜਗਤਪੁਰ, ਬਾਲੀ ਜਗਤਪੁਰ ਦਾ। ਤੇ ਜਿੱਥੇ ਗੁਰਦੀਪ ਜਟਾਣੇ ਵਾਲੇ ਦਾ, ਜੋਰਾ ਸਿੱਧੂ, ਰਵੀ ਸਿੱਧੂ, ਸਰਪੰਚ ਮਹਿੰਦਰ ਸਿੰਘ ਜੀ ਟੱਪਰੀਆਂ, ਸਰਪੰਚ ਮਹਿੰਦਰ ਸਿੰਘ ਜੀ ਜਿਹੜੇ ਟੱਪਰੀਆਂ ਤੇ ਪੋਲਾ ਸਰਪੰਚ ਯੌਲੀ ਟੱਪਰੀਆਂ ਤੇ ਭੰਤ ਜੱਬੋ ਮਾਜਰਾ। ਹੱਪ, 47 ਸੈਕਿੰਡ 22 ਪੁਆਇੰਟ ਦਾ ਸਮਾਂ ਬਾਈ ਜੀ। 47.22 ਦਾ ਸਮਾਂ। ਲਾਇਓ ਮੇਰਾ ਵੀਰ, ਜੋੜਿਓ। ਚੱਲ ਬਾਈ, ਇਹ ਦਰਸ਼ਨ ਸਿੰਘ ਹੋਰਾਂ ਦੇ ਪਿੰਡ ਹੰਸਰ ਵਾਲਿਆਂ ਦੇ ਬਾਈ ਜੀ, ਹੰਸਰ ਵਾਲਿਆਂ ਦੇ ਆ। ਸਰਦਾਰ ਦਰਸ਼ਨ ਸਿੰਘ ਹੋਰਾਂ ਦੇ ਹੰਸਰ ਵਾਲਿਆਂ ਦੇ। ਸਰਜੀਤ ਸਿੰਘ ਜੀ ਨਿੱਕਾ ਸ਼ੋਕਰ, 19 ਨੰਬਰ ਅਮਨ ਰਾਏਪੁਰ, ਯੈਲਾ ਲਹਿੜੀਆਂ। ਪੋਲਾ ਸਰਪੰਚ ਤੇ ਹਰਦਿਆਲ ਖੱਟੜਾ। ਬਹੁਤ ਬਹੁਤ ਧੰਨਵਾਦ ਦੋਸਤੋ ਤੁਹਾਡਾ, ਬੜੀ ਮਿਹਰਬਾਨੀ। ਇਹ 20 ਨੰਬਰ ਤੇ ਜਿਹੜੀ ਜੋੜੀ ਜੁੜਨੀ ਆ ਬਾਈ ਜੀ, ਇਹ ਦਿਲਾਵਰ ਸਿੰਘ ਦਿੱਲੀ ਰਾਣੇਵਾਲ ਟੱਪਰੀਆਂ, 21 ਤੇ ਬਲਵੀਰ ਸਿੰਘ ਚਾਹਲਾ। ਹੱਪ, 47 ਸੈਕਿੰਡ 13 ਪੁਆਇੰਟ ਦਾ ਸਮਾਂ ਬਾਈ ਜੀ, 47.13। ਲਾਇਓ ਮੇਰਾ ਵੀਰ, ਜੋੜਿਓ। ਚੱਲ ਬਾਈ, ਇਹ ਉਰਲਾ, ਇਹ ਅੰਦਰਲੇ ਪਾਸੇ ਆ ਜਿਹੜਾ, ਇਹ ਸਰਦਾਰ ਬਲਵੀਰ ਸਿੰਘ ਜੀ ਬੱਲ ਵਿਛੌੜੀ, ਸਰਦਾਰ ਧੰਨਾ ਸਿੰਘ ਜੀ ਬੱਲ ਵਿਛੌੜੀ, ਉਹਨਾਂ ਦਾ ਜੀ। ਬਾਈ ਸੋਨੀ ਬੱਲ USA ਵਿਛੌੜੀ, ਬਾਈ ਬਿੰਦਰੀ ਬੱਲ ਵਿਛੌੜੀ, ਪ੍ਰਭੂ ਨਰੰਗਾਬਾਦ ਕੈਨੇਡਾ। ਬਹੁਤ ਬਹੁਤ ਧੰਨਵਾਦ ਦੋਸਤੋ, ਸਾਡੇ ਸਾਰੇ ਮਿੱਤਰਾਂ ਦਾ ਧੰਨਵਾਦ। ਪਰਲਾ ਪਿਸਟਲ ਗਰੁੱਪ ਦਾ ਗੁਰਦੀਪ ਜਟਾਣੇ ਵਾਲੇ ਦਾ, ਯੋਰਾ ਸਿੱਧੂ, ਰਵੀ ਸਿੱਧੂ, ਗੁਰਦੀਪ ਜਟਾਣਾ, ਪੋਲਾ ਸਰਪੰਚ ਹੋਰਾਂ ਦਾ, ਬਿੰਦਰ ਜੱਬਾ ਮਾਜਰੀਏ ਦਾ, ਜਿਹੜਾ ਉੱਪਰਲੇ ਪਾਸੇ ਆ। ਇਹ ਨਾਲ ਬਾਈ ਜੀ ਬਿੰਦਰ ਫੌਜੀ ਅਟਾਲ ਮਜਾਰਾ, ਲਾਡੀ ਵੀਰ ਪੰਜਾਬ ਪੁਲਿਸ।
ਅੱਪਾ 46 ਸੈਕਿੰਡ 91 ਪੁਆਇੰਟ ਦਾ ਸਮਾਂ ਜੀ, 46:91 ਦਾ ਸਮਾਂ। ਚੱਲ ਬਾਈ, ਇਹ ਉਰਲਾ ਬਲ ਜਿਹੜਾ ਅੰਦਰਲੇ ਪਾਸੇ, ਇਹ ਕਾਲਾ, ਇਹ ਸੀਤਲ ਸਿੰਘ ਗਰਚਾ ਦੁਆਬਾ, ਸੋਨਾ ਗਰਚਾ, ਗੁਰਜੀਤ ਸਿੰਘ ਗਰਚਾ, ਜੱਗੀ ਭਾਮੀਆਂ, ਜੱਸਾ ਵਿਦੇਸ਼ਾ, ਗੁਰਨੇਕ ਸਿੰਘ ਜੀ ਗਰਚਾ। ਇਹ ਪਰਲਾ ਉੱਪਰਲਾ ਸੰਤੋਖ ਸਿੰਘ ਜੀ ਦਿਆਲਾ, ਇੰਦਰਪ੍ਰੀਤ ਦਿਆਲਾ ਦਾ ਜੀ। ਕਾਕਾ ਛੋਕਰ ਦੇ ਵੀਰ ਜਿੰਦਰਾ ਨਿਊਜ਼ੀਲੈਂਡ, ਉਹਨਾਂ ਵੀਰਾਂ ਵੱਲੋਂ ਵੀ ਜਿਹੜਾ 500 ਦਾ ਮਾਣ ਪੁੱਜਿਆ, ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਕਾਕਾ ਛੋਕਰ ਤੇ ਜਿੰਦਰਾ ਨਿਊਜ਼ੀਲੈਂਡ, ਬਹੁਤ ਬਹੁਤ ਦਿਲੋਂ ਧੰਨਵਾਦ ਵੀਰੋ, ਬੜੀ ਤੁਹਾਡੀ ਮਿਹਰਬਾਨੀ। ਅੱਪਾ 46 ਸੈਕਿੰਡ 63 ਪੁਆਇੰਟ ਦਾ ਸਮਾਂ ਬਾਈ ਜੀ, 46। ਚੱਲ ਬਾਈ, ਇਹ ਅੰਦਰਲਾ ਸਰਦਾਰ ਦਿਲਾਵਰ ਸਿੰਘ ਜੀ ਦਿੱਲੀ ਰਾਣੇਵਾਲ ਟੱਪਰੀਆਂ, ਅਵਤਾਰ ਸਿੰਘ ਬੇਗਮਪੁਰ, ਤਰਸੇਮ ਸਿੰਘ ਸੇਮਾ ਵਾਲਾ ਦੁਆਬਾ। ਇਹ ਉੱਪਰਲਾ ਬੁਲਟ ਪਿਸਟਲ ਗਰੁੱਪ ਦਾ ਜੀ। ਮਿੱਤਰੋ, ਸਭ ਤੋਂ ਵੱਧ ਵੱਡੀ ਰਕਮ ਜਿਹੜੀ 22 ਲੱਖ ਦੇ ਵਿੱਚ ਇਹ ਬੁਲਟ ਜਿਹੜੀ ਕੀਮਤ ਆ, ਇਹ ਪਿਸਟਲ ਗਰੁੱਪ ਗੁਰਦੀਪ ਜਟਾਣਾ ਸਰਪੰਚ, ਇਹ ਸਰਪੰਚਾਂ ਦਾ ਪਰਿਵਾਰ ਆ ਜਟਾਣੇ ਵਾਲਾ ਵੀਰ ਗੁਰਦੀਪ ਜਟਾਣਾ, ਰਵੀ ਵੀਰ ਸਾਡਾ ਇਟਲੀ, ਸਰਪੰਚ ਮਹਿੰਦਰ ਸਿੰਘ ਜੀ ਟੱਪਰੀਆਂ, ਪੰਡਤ ਜਸਵੰਤ ਕਾਲੀਆਂ, ਗਗਨ ਜਗਤਪੁਰ। ਅੱਪਾ ਲਓ ਜੀ, ਹੁਣ ਸੁਣੋ ਗੱਡੀ ਦਾ ਸਮਾਂ ਗੌਰ ਨਾਲ। ਟਾਈਮ ਹੈ ਗੱਡੀ ਦਾ, ਦੇਖਿਓ ਜੀ ਘੜੀ। ਮਾਰਦੇ ਕਸੂਤੇ ਕੌੜੇ ਐਬ ਜੱਟ ਨੂੰ, ਅੜੀਆਂ ਗਰਾਰੀਆਂ ਦੇ ਦੰਦੇ ਬੋਰਦਾ। ਟਾਈਮ ਹੈ ਗੱਡੀ ਦਾ 40 ਜਮਾ 6, 46:09 ਪੁਆਇੰਟ ਦਾ ਸਮਾਂ ਕਰ ਗਿਆ ਜੀ। 46:09 ਦਾ ਸਮਾਂ, ਮਾਰੋ ਗੱਡ ਕੇ ਤਾੜੀ, ਵਧੀਆ ਸਮਾਂ ਲਾਇਆ। ਇਹ ਜਿੱਥੇ ਇਹ ਪੋਲਾ ਸਰਪੰਚ ਯਾਲੀ ਟੱਪਰੀਆਂ ਵਾਲੇ ਦਾ ਭੱਜ ਗਿਆ ਬਾਈ ਜੀ, ਪੋਲਾ ਸਰਪੰਚ ਯਾਲੀ ਟੱਪਰੀਆਂ ਗੁਰਦੀਪ ਜਟਾਣੇ ਵਾਲੇ ਦਾ, ਰਵੀ ਸਿੱਧੂ, ਜੋਰਾ ਸਿੱਧੂ, ਉਹਨਾਂ ਦਾ ਬਾਈ ਜੀ ਬੁਲਦ ਨਾਲ ਭੱਜ ਗਿਆ ਦਿਲਾਵਰ ਸਿੰਘ ਜੀ ਦਿੱਲੀ ਰਾਣੇਵਾਲ ਟੱਪਰੀਆਂ ਦਾ।